ਆਜ ਉਹਦੀ ਮਾਂ ਸਾਹਮਣੇ ਆ ਗਈ ਉਸ ਮੁੰਡੇ ਦੀ ਕਹਿੰਦੀ ਕਿਉਂ ਮੇਰੇ ਪੁੱਤ ਦੀ ਮਿੱਟੀ ਰੋਲੀ ਆ ਸਿਸ਼ਕਾਰ ਕਰ ਦਿਓ ਵੀ ਭਾਈ ਤੂੰ 12 13 ਸਾਲ ਦੀ ਆਪਣੇ ਪੁੱਤ ਨੂੰ ਛੱਡ ਕੇ ਗਈਆਂ ਤੇਰਾ ਤਲਾਕ ਵੀ ਹੋਇਆ ਵਾ ਸੀਗਾ ਕਾਰਨ ਕੀ ਉਹ ਮਹਾਰਾਜਪਿੰਡ ਦੀ ਆ ਜਿਹੜੀ ਬੀਬੀ ਆ ਉਹ ਉਹ ਮੁੰਡੇ ਦੀ ਮਾਂ ਹੈ ਮਹਾਰਾਜਪਿੰਡ ਮੇਰੇ ਨਾਲ ਹੀ ਐ ਸਵੇਰੇ ਉਹਨੂੰ ਕੱਲ ਪੁਲਿਸ ਲੈ ਗਈ ਜੋ ਪੜਾਤਾ ਪੁਲਿਸ ਨੇ ਜੋ ਸਰਕਾਰ ਨੇ ਪੜਾਤਾ ਉਹ ਬਿਆਨ ਦਵਾਤੇ ਹੁਣ ਉਹ ਦਾ ਦੂਜੇ ਪਾਸੇ ਕਹਾਣੀ ਜਾਣੇ ਸਰਕਾਰ ਕਮਾਉਣ ਨੂੰ ਫਿਰਦੀ ਆ ਅੱਜ ਸਾਡਾ ਉਹ ਨੌਜਵਾਨ ਮਾਰ ਕੇ ਪੰਜਾਬ ਦੀ ਹੱਦ ਦੇ ਵਿੱਚ ਗੋਲੀ ਮਾਰ ਕੇ ਸਿੱਟ ਗਿਆ ਯਾਰ ਸਰਜ ਬੱਤੀ ਬੋਰ ਦੀ ਗੋਲੀ ਮਾਰੀ ਐ ਐਡੀ ਵੱਡੀ ਘਟਨਾ ਹੋਈ ਐ ਸਾਡੇ ਨੌਜਵਾਨਾਂ ਨੂੰ ਬੋਰੀਆਂ ਚ ਪਾ ਕੇ ਚੱਕ ਕੇ ਲਕਤਾਂ ਬਾਹਾਂ ਤੋੜ ਕੇ ਕੋਹ ਨੂੰ ਵਾਪਸ ਸਿੱਟ ਗਏ ਇੱਕ ਮੁੰਡਾ ਨਵੇਂ گاؤں ਦਾ ਮੁੰਡਾ ਜਿਹੜਾ ਪੀਜੀਆਈ ਰੋहतक ਚ ਪਿਆ ਜਿਹਦੀਆਂ ਲੱਤਾਂ ਟੁੱਟੀਆਂ ਨੇ ਬਹਾ ਟੁੱਟੀਆਂ ਨੇ ਜਵਾਲੇ ਤੋੜਤੇ ਦੋਨੇ ਨੱਕ ਤੋੜਤਾ ਜਿਹੜੇ ਨੌਜਵਾਨ ਨੂੰ ਚੱਕ ਕੇ ਪੁਲਿਸ ਉੱਥੇ ਲੈ ਗਈ ਸੀਗੀ ਤੇ ਪੀਜੀਆਈ ਰੋहतक ਦੇ ਵਿੱਚੋਂ ਰੈਫਰ ਨਹੀਂ ਹੋਣਦੀ ਹਰਿਆਣਾ ਪੁਲਿਸ ਰੈਫਰ ਨਹੀਂ ਹੋਣਦੀ ਉਹਨੂੰ ਨਾ ਉਹਦਾ ਪੂਰੇ ਤਰੀਕੇ ਦਾ ਇਲਾਜ ਹੋਣ ਦੇ ਰਹੇ ਆ ਨਾ ਉੱਥੋਂ ਰੈਫਰ ਹੋ ਕੇ ਹੁਣ ਕਿਤੇ ਜਾਣ ਦੇ ਰਹੇ ਆ 307 ਦਾ ਪਰਚਾ ਉਹਨਾਂ ਦੇ ਪਾਸ ਆ ਯਾਰ ਜੇ ਹਲੇ ਵੀ ਇੰਨੇ ਧੱਕੇ ਦੇ ਖਿਲਾਫ ਅਸੀਂ ਘਰਾਂ 'ਚ ਬੈਠੇ ਆ ਬਾਈ ਫਿਰ ਸਾਡਾ ਰੱਬ ਹੀ ਰੱਖਾ ਰਸ ਕਰਕੇ ਬੇਨਤੀ ਆ ਤੁਹਾਨੂੰ ਭਰਾਵੋ ਕਿ ਜਿੱਥੇ ਮਸਲੇ ਹੋਣਦੇ ਹੋਣ ਨਾ ਹੁਣ ਤਾਂ ਜਮਾ ਸਾਡੇ ਉੱਤੇ ਆ ਚੜ੍ਹੇ ਯਾਰ ਤੇ ਪੰਜਾਬ ਦਾ ਮੁੱਖ ਮੰਤਰੀ ਦੇਖ ਲਓ ਕਹਿ ਰਿਹਾ ਮੈਂ ਪੰਜਾਬ ਨਾਲ ਆ ਮੈਂ ਕਿਸਾਨਾਂ ਨਾਲ ਆ ਯਾਰ ਜੇ ਭਵੰਤ ਸਿੰਘ ਆਦੂ ਕਿਸਾਨਾਂ ਨਾਲ ਆ ਤੂੰ ਪੰਜਾਬ ਨਾਲ ਆ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬੰਦਾ ਮਾਰ ਕੇ ਗਿਆ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਲੱਤਾਂ ਬਾਹਾਂ ਤੋੜੀਆਂ ਨੇ ਪੰਜਾਬ ਦੀ ਹੱਦ ਦੇ ਵਿੱਚੋਂ ਬੰਦੇ ਚੱਕ ਕੇ ਲੈ ਗਏ ਆ ਪੰਜਾਬ ਦੀ ਹੱਦ ਦੇ ਵਿੱਚ ਟਰੈਟਰ ਟਰਾਲੀਆਂ ਭੰਨ ਕੇ ਗਏ ਐ ਤੇ ਹੁਣ ਤੱਕ ਪਰਚਾ ਕਿਉਂ ਨਹੀਂ ਦਰਜ ਹੋਇਆ ਫਿਰ ਇੱਥੇ ਭੰਨਿਆਰਾਂ ਨੂੰ ਚੱਕਦੇ ਆਂ ਮਿੰਟ ਚੱਕ ਕੇ ਚੈਨੀ ਚੋਰੀ ਦਾ ਪਰਚਾ ਫਰੋਤੀਆਂ ਦੇ ਪਰਚੇ ਕੁੱਟਮਾਰ ਕਰਦੇ ਹੋ ਵੀਡੀਓ ਬਣਾਉਨੇ ਹੋ ਇੰਨਾ ਮਿੰਟ ਵੀ ਨਹੀਂ ਲਾਉਂਦੇ ਯਾਰ ਕੀ ਕਰਦੀ ਸੀ ਭਵੰਸਿਆ ਤੇਰੀ ਪੰਜਾਬ ਪੁਲਿਸ ਖੜੀ ਜਦੋਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਯਾਰ ਸਾਡਾ ਆ ਕਾਣ ਕੀਤਾ ਕਹਾੜੀਆਂ ਦੇ ਨਾਲ ਟੈਂਕੀਆਂ ਵੱਡੀਆਂ ਟਰੈਕਟਰਾਂ ਦੀਆਂ ਟਾਇਰ ਵੱਡੇ ਟਰਾਲੀਆਂ ਪਿਆ ਸਮਾਨ ਛੱਟਿਆ ਜਾ ਕੇ ਟਰਾਲੀਆਂ 'ਚ ਪਏ ਸਾਡੇ ਬਜ਼ੁਰਗ ਤਾਂ ਕੁੱਟੇ ਉਹਨਾਂ ਨੇ ਜਾ ਲਾ ਕੇ ਉਹਦਾ ਹਰਿਆਣੇ ਦੀ ਹੱਦ 'ਚ ਨਹੀਂ ਹੋਇਆ ਤਾਂ ਪੰਜਾਬ ਦੀ ਹੱਦ 'ਚ ਲੈ ਜਾਣਾ ਉੱਥੇ ਦੀ ਸਰਕਾਰ ਕਿੱਥੇ ਐ ਕਿ ਕੱਲੇ ਬਿਆਨ ਹੀ ਐ ਹੁਣ ਤੱਕ ਹੁਣ ਬਿਆਨ ਆਉਣ ਲੱਗੇ ਜੀ ਅਸੀਂ ਕਰੋੜ ਰੁਪਈਆ ਦੇਵਾਂਗੇ ਜੀ ਨੌਕਰੀ ਦੇਵਾਂਗੇ ਕੀ ਕਰਨੇ ਐ ਅਜੇ ਕਰੋੜਾਂ ਰੁਪਈਆ ਯਾਰ ਜਾਂ ਨੌਕਰੀਆਂ ਉਹ ਸਾਡੇ ਲੋਕ ਹੀ ਬਹੁਤ ਤਕੜੇ ਨੇ ਉਹ ਪਰਿਵਾਰ ਦੀ ਮਰਜ਼ੀ ਕਰ ਦੇਣਗੇ ਗਦਰ ਨਸਾਫ ਦੀ ਐ ਅਸੀਂ ਬੰਦਾ ਮਰਵਾ ਲਿਆ ਕਰਕੇ ਠੀਕ ਆ ਮੜ ਕੇ ਨੌਕਰੀ ਤੇ ਖੜਜਾ ਕਰਗੇ ਜਾਂ ਕਰੋੜ ਰੁਪਏ ਤੇ ਖੜਜਾ ਕਰਗੇ ਫਿਰ ਇਹੀ ਕੰਮ ਚੱਲੂਗਾ ਕੱਲਾ ਕੱਲਾ ਮਾਪਿਆਂ ਦਾ ਪੁੱਤ ਯਾਰ ਹੁਣਾਂ ਨਵੀਂ ਗੱਲ ਸੁਣ ਲੋ ਅੱਜ ਉਹਦੀ ਮਾਂ ਸਾਹਮਣੇ ਆ ਗਈ ਉਸ ਮੁੰਡੇ ਦੀ ਕਹਿੰਦੀ ਕਿਉਂ ਮੇਰੇ ਪੁੱਤ ਦੀ ਮਿੱਟੀ ਰੋਲੀ ਆ ਸਿਸ਼ਕਾਰ ਕਰ ਦਿਓ ਵੀ ਭਾਈ ਤੂੰ 12 13 ਸਾਲ ਦੀ ਆਪਣੇ ਪੁੱਤ ਨੂੰ ਛੱਡ ਕੇ ਗਈਆਂ ਤੇਰਾ ਤਲਾਕ ਵੀ ਹੋਇਆ ਵਾ ਸੀਗਾ ਕਾਰਨ ਕੀ ਉਮਰਾਜਪਿੰਡ ਦੀ ਆ ਜਿਹੜੀ ਬੀਬੀ ਆ ਉਹ ਉਹ ਮੁੰਡੇ ਦੀ ਮਾਂ ਮਹਾਰਾਜਪਿੰਡ ਮੇਰੇ ਨਾਲ ਹੀ ਆ ਸਵੇਰੇ ਉਹਨੂੰ ਕੱਲ ਪੁਲਿਸ ਲੈ ਗਈ ਜੋ ਪੜਾਤਾ ਪੁਲਿਸ ਨੇ ਜੋ ਸਰਕਾਰ ਨੇ ਪੜਾਤਾ ਉਹ ਬਿਆਨ ਦਵਾਤੇ ਹੁਣ ਉਹ ਤਾਂ ਦੂਜੇ ਪਾਸੇ ਕਹਾਣੀ ਜਾਣੇ ਸਰਕਾਰ ਕਮਾਉਣ ਨੂੰ ਫਿਰਦੀ ਆ ਸੋ ਪੰਜਾਬ ਦੇ ਲੋਕੋ ਤੁਹਾਨੂੰ ਚਾਰ ਸਪੇਰੋ ਘੇਰਾ ਪਿਆ ਬਾਈ ਬੇਨਤੀ ਆ ਮੇਰੇ ਵੀਰ ਹੱਥ ਮੰਨ ਕੇ ਸੋਨੂੰ ਕਿ ਆਜੋ ਯਾਰ ਸੁਣਿਐਸ ਕਰਕੇ ਬਾਈ ਕੱਲ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਜਿੱਥੇ ਸਾਡੇ ਐਨਐਸਐ ਲੱਗੇ ਨੌਜਵਾਨਾਂ ਦੇ ਲਈ ਉਹਨਾਂ ਦੇ ਪਰਿਵਾਰ ਭੁਖੜਤਾਲ ਤੇ ਬੈਠੇ ਆ ਸਾਡੇ ਐਨਐਸਐ ਲੱਗੇ ਨੌਜਵਾਨ ਭੁਖੜਤਾਲ ਤੇ ਬੈਠੇ ਆ ਉਹਨਾਂ ਲਈ ਅਸੀਂ ਬਾਈ ਕੱਲ ਨੂੰ ਅੰਮ੍ਰਿਤਸਰ ਆ ਰਹੇ ਆ ਨੌਜਵਾਨ ਨੂੰ ਤੁਹਾਨੂੰ ਅਪੀਲ ਆ ਬਾਈ ਵੱਡੇ ਕਾਫਲੇ ਬਣਾ ਕੇ ਉਹਨਾਂ ਦਾ ਆਪਾ ਸਾਥ ਦੇਗੇ ਤੇ ਸਾਡੇ ਜਿਹੜੇ ਨੌਜਵਾਨ ਡਿਬਰੂਗੜ ਜ਼ਿਲ੍ਹਾ ਜਬੰਦਾ ਉਹਨੂੰ ਪੰਜਾਬ ਲਿਆਉਣ ਲਈ ਅਸੀਂ ਮੋਰਚੇ ਵੀ ਖੁੱਲ ਗਏ ਪੰਜਾਬ 'ਚ ਜੇ ਡਰ ਕੇ ਤੁਸੀਂ ਅੱਜ ਵੀ ਘਰਾਂ 'ਚ ਵੜ ਗਏ ਤਾਂ ਫਰ ਨਾ ਸਾਡੇ ਪੁਰਾਣੇ ਬੰਦੀ ਸਿੰਘ ਬਾਹਰ ਆਉਣੇ ਆ ਨਵੇਂ ਬੰਦੀ ਸਿੰਘ ਹੋਰ ਬਣਾ ਕੇ ਇਹਨਾਂ ਨੇ ਅੰਦਰ ਸਿੱਟ ਦੇਣੇ ਆ ਬਈ ਸੋ ਬੇਨਤੀ ਆ ਮੇਰਾ ਵੀ ਸਾਰਿਆਂ ਨੂੰ ਕਿ ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚਾਂਗੇ ਬਈ 12:00 ਵਜੇ ਉੱਥੇ ਜਿਹੜੇ ਵੀ ਭਰਾ ਸਾਡੀ ਗੱਲ ਸੁਣਦੇ ਆ ਉਹ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪ ਕੋ ਆਪਣੇ ਸਾਧਨਾ ਦੇ ਉੱਤੇ ਉੱਥੇ ਪਹੁੰਚੋ ਤਾਂ ਕਿ ਆਪਾਂ ਅੱਜ ਉਹਨਾਂ ਦੀ ਆਵਾਜ਼ ਬਣਈਏ ਉਹ ਬਾਈ ਕੋਈ ਨਿੱਜੀ ਲੜਾਈ ਲਈ ਅੰਦਰ ਨਹੀਂ ਬੈਠੇ ਕਿਸੇ ਖਾਲ ਪਿੱਛੇ ਕਿਸੇ ਬੱਟਦੇ ਰੋਲੇ ਪਿੱਛੇ ਨਹੀਂ ਅੰਦਰ ਬੈਠੇ ਕੋਈ ਨਿੱਜ ਪਿੱਛੇ ਨਹੀਂ ਅੰਦਰ ਬੈਠੇ ਬਾਈ ਸਾਡੀਆਂ ਨਸਲਾਂ ਸਾਡੀ ਜਵਾਨੀ ਸਾਡੀ ਧਰਤੀ ਸਾਡੀਆਂ ਬੋਲੀਆਂ ਸਾਡੇ ਪਾਣੀ ਸਾਡੇ ਇਤਿਹਾਸ ਨੂੰ ਬਚਾਉਣ ਦਾ ਜਿਹੜੇ ਬੰਦੇ ਜਿਨ੍ਹਾਂ ਨੇ ਵੀੜਾ ਚੱਕਿਆ ਧਈਆ ਕੀਤਾ ਹੋਕਾ ਦਿੱਤਾ ਉਹ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਏ ਚੱਕ ਕੇ ਅੰਦਰ ਦੇਤੇ ਬਾਈ ਉਹ ਸਾਡੀ ਖਾਤਰ ਬੈਠੇ ਯਾਰ ਹੁਣ ਆਪਣੀ ਇਥੋਂ ਆਤਮਾ ਦੀ ਬਾਤ ਸੁਣਿਓ ਬਾਈ ਆਪਣੀ ਜ਼ਮੀਰ ਦੀ ਬਾਤ ਸੁਣਿਓ ਤੇ ਸੁਣ ਕੇ ਬਾਈ ਵੱਧ ਤੋਂ ਵੱਧ ਤੇ ਨਹੀਂ ਯਾਦ ਰੱਖਿਓ ਜੀ ਅੱਜ ਵੀ ਅਸੀਂ ਆਪਣੇ ਬੰਦਿਆਂ ਮਗਰ ਨਾ ਖੜੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਬੋਲਣਾ ਬੰਦ ਕਰ ਦੇਣਾ ਵੀ ਛੱਡੋ ਯਾਰ ਇੱਥੇ ਕੋਈ ਮਗਰ ਤਾਂ ਖੜਦਾ ਨਹੀਂ ਕੋਈ ਬਾਤ ਤਾਂ ਪੁੱਛਦਾ ਨਹੀਂ ਯਾਰ ਇਸ ਕਰਕੇ ਮੇਰਾ ਵੀਰ ਬੇਨਤੀ ਆ ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚ ਰਹੇ ਹਾਂ ਉੱਥੇ ਵੀ ਤੇ ਮੇਰੀ ਮੋਰਚੇ ਬਾਰੇ ਵੀ ਪੀਲ ਹੈ ਮੋਰਚਾ ਚੜ੍ਹਦੀ ਕਲਾ ਚ ਹੈ ਬਾਈ ਕੱਖ ਨਹੀਂ ਹੋਇਆ ਮੋਰਚੇ ਨੂੰ ਬਹੁਤ ਤਰ੍ਹਾਂ ਦੀਆਂ ਅਫਵਾਹਾਂ ਫੈਲ ਰਹੀਆਂ ਨੇ ਆਇਆ ਹੋ ਗਿਆ ਆਇਆ ਹੋ ਗਿਆ ਕੁਝ ਨਹੀਂ ਹੋਇਆ ਪਿੰਡਾਂ ਦੇ ਵਿੱਚੋਂ ਬਾਰੀਆਂ ਬਣ ਕੇ ਆਪੋ ਆਪਣੀ ਬਾਰੀ ਹਰ ਪਿੰਡ ਦੇ ਵਿੱਚ ਦਾਦਾ ਬੰਦੇ ਵੀ ਨਿਕਲ ਕੇ ਮੋਰਚੇ ਜਾਣ ਨਾ ਤਾਂ ਤਾਂ ਵੀ 12-13 ਲੱਖ ਬੰਦਾ ਬਣ ਆ 1 ਲੱਖ 20-30 ਹਜ਼ਾਰ ਬੰਦਾ ਬਣ ਜਾਂਦਾ ਜਿੰਦਾ ਬੰਦੇ حساب ਲਾਗੇ ਤਾਂ ਪੌਣੀ 13 ਹਜ਼ਾਰ ਪੰਜਾਬ ਦਾ ਪਿੰਡ ਹੈ ਸੋ ਆਓ ਵੀਰ ਕੱਲੇ ਟਿੱਪਣੀਆਂ 'ਚ ਨਾ ਬਾਈ ਕੱਲੀਆਂ ਕਰਿਆ ਕਰਗੇ ਕਿ ਬਾਈ ਹਾਂ ਤੁਹਾਡੇ ਨਾਲ ਆ ਬਾਈ ਬਹੁਤ ਵਧੀਆ ਬਾਈ ਫੱਟੇ ਚੱਕ ਦਿਓ ਬਾਈ ਕੱਲੀਆਂ ਟਿੱਪਣੀਆਂ 'ਚ ਨਹੀਂ ਬਾਈ ਤੁਨੂੰ ਬੇਨਤੀ ਆ ਤੇ ਆਉਣਾ ਤਾਂ ਬਾਈ ਗਰਾਊਂਡ ਤੇ ਆਓ। ਕੱਲੀਆਂ ਟਿੱਪਣੀਆਂ ਕਰਕੇ ਛੱਡ ਦਿੰਦੇ ਆ ਕਿ ਬਾਈ ਤੁਹਾਡੇ ਨਾਲ ਆ ਉਹ ਨਹੀਂ ਬਾਈ ਗੱਲ ਬਣਨੀ। ਹੁਣ ਗੱਲਾਂ ਹੱਦ ਤੋਂ ਪਰੇ ਲੰਘੀਆਂ। ਤੇ ਨਹੀਂ ਇਹਨਾਂ ਨੂੰ ਮੂੰਹ ਪੈਣਾ ਮੇਰੀ ਗੱਲ ਯਾਦ ਰੱਖਿਓ। ਪਤਾ ਨਹੀਂ ਕੀ ਕੁਛ ਕਿਹੜੀਆਂ ਨੀਤੀਆਂ ਕਿਹੜੇ ਕਾਨੂੰਨ ਤੇ ਕਿਹੜੇ ਫਤਵੇ ਜਾਰੀ ਹੋਣੇ ਆ ਤੇ ਕਿੰਨੇ ਕੁ ਇਹਨਾਂ ਨੇ ਕਤਲ ਕਰਾਉਣੇ ਕਿੰਨੇ ਕੁ ਬੰਦੇ ਅੰਦਰ ਬੰਦ ਕਰਨੇ ਆ ਜਿਹੜਾ ਜ਼ਬਰ ਸਟੇਟ ਤੇ ਉੱਤਰੀ ਹੋਈ ਆ ਜਿਹੜੇ ਜ਼ਬਰ ਦੇ ਉੱਤੇ ਜਿਹੜੇ ਜ਼ੁਲਮ ਦੇ ਉੱਤੇ ਸਿੱਧੀਆਂ ਗੋਲੀਆਂ 12 ਬੋਰ ਦੀਆਂ ਸਿੱਧੀਆਂ ਗੋਲੀਆਂ 33 ਬੋਰ ਦੀਆਂ ਸ਼ਰਿਆਂ ਚਲਾ ਕੇ ਮਾਰ ਰਹੇ ਨੇ ਯਾਰ ਸ਼ਰਿਆਂ ਆ ਮਾਰ ਕੇ ਲਲਕਰੇ ਪੰਜਾਬ ਦੀ ਹੱਦ ਚ ਮਾਰ ਕੇ ਗਏ ਆ ਬਾਈ ਸੋ ਆਓ ਨੌਜਵਾਨੋ ਤੁਹਾਨੂੰ ਅਪੀਲ ਆ ਬਾਈ ਸ਼ਾਂਤ ਮਈ ਤੇ ਜਾਗਤਾ ਰੱਖਿਓ ਮੈਂ ਇਹੀ ਗੱਲਾਂ 13 ਨੂੰ 14 ਨੂੰ ਖਨੌਰੀ ਵੀ ਕਹਾਂ ਕਿ ਨੌਜਵਾਨੋ ਕਈ ਵਾਰੀ ਅਸੀਂ ਜੋਸ਼ ਦੇ ਵਿੱਚ ਹੋਸ਼ ਗਵਾ ਬੈਨੇ ਆ ਜੋਸ਼ ਨਾ ਹੋਸ਼ ਹੋਣੀ ਬੜੀ ਜ਼ਰੂਰੀ ਆ ਲੜਾਈਆਂ ਮੋਰਚੇ ਸੰਘਰਸ਼ ਉਹ ਜਿੱਤੇ ਜਾਂਦੇ ਆ ਜਿੱਥੇ ਜੋਸ਼ ਤੇ ਹੋਸ਼ ਹੋਵੇ ਤੇ ਰਣਨੀਤੀ ਤੁਹਾਡੇ ਕੋਲੇ ਹੋਵੇ ਇਸ ਕਰਕੇ اپیل ਕਰਦਾ ਅਸੀਂ ਨੁਕਸਾਨ ਵੀ ਨਹੀਂ ਕਰਾਉਣਾ ਸਾਡੀ ਜਵਾਨੀ ਦਾ ਘਾਣ ਵੀ ਨਹੀਂ ਕਰਾਉਣਾ ਤੇ ਅਸੀਂ ਮੋਰਚੇ ਵੀ ਫਤੇ ਕਰਨੇ ਆਂ ਜਾਗਤਾ ਸ਼ਾਂਤੀ ਏਕਾ ਸਬਰ ਬਣਾ ਕੇ ਰੱਖਿਓ ਆਪਣੇ ਆਗੂਆਂ ਦੇ ਭਰੋਸਾ ਰੱਖਿਓ ਉਹਨਾਂ ਦੇ ਨਾਲ ਖੜਿਓ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਿਓ ਤੁਹਾਡੇ ਬਜ਼ੁਰਗ ਨੇ ਤੁਹਾਡੇ ਬਾਪੂ ਨੇ ਬਾਈ 75 ਸਾਲ ਦਾ ਡੱਲੇ ਵਾਲ ਕੈਂਸਰ ਦਾ ਮਰੀਜ਼ ਆ ਦੁੱਖ ਲੱਗਿਆ ਬਾਈ ਉਹਦੇ ਸ਼ੰਭੂ ਤੇ ਇੱਕੀ ਨੂੰ ਜਦ ਉਹ ਉਹਨੂੰ ਵੀ ਉੱਥੇ ਨੌਜਵਾਨ ਕਹਿੰਦੇ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੂੰ ਦੱਲਾ ਤੂੰ ਬਿਕ ਗਿਆ ਤੂੰ ਝੁੱਕ ਗਿਆ ਤੂੰ ਡਰ ਗਿਆ ਤੂੰ ਜਾਂਦਾ ਕਿਉਂ ਨਹੀਂ ਆਏ ਨਾ ਕਰਿਆ ਕਰੋ ਯਾਰ ਸੁਡੀਆਂ ਭਾਵਨਾਵਾਂ ਦੀ ਕਦਰ ਆ ਬਾਈ ਮੈਨੂੰ ਪਤਾ ਦਰਦ ਲੈ ਕੇ ਆਉਂਦੇ ਹਾਂ ਦਰਦ ਲਈ ਫਿਰਦੇ ਹਾਂ ਅੰਦਰ ਰੋਹ ਗੁੱਸਾ ਲਈ ਫਿਰਦੇ ਹਾਂ ਪਰ ਹਰ ਜੰਗ ਦਾ ਹਰ ਸੰਘਰਸ਼ ਦਾ ਕੋਈ ਨਾ ਕੋਈ ਰਣਨੀਤੀ ਹੁੰਦੀ ਆ ਕੋਈ ਨਾ ਕੋਈ ਬਿਨਾਂ ਰਣਨੀਤੀਆਂ ਤੋਂ ਨਹੀਂ ਮੋਰਚੇ ਬਾਈ ਫਤੇ ਹੁੰਦੇ ਹੁੰਦੇ ਆ ਤੇ ਕਦੇ ਦੇਖਿਆ ਵੀ ਜਦੋਂ ਕੋਈ ਕਮਾਂਡਰ ਫੌਜਾਂ ਲੜਦੀਆਂ ਹੋਣ ਤੇ ਕਮਾਂਡਰ ਦੀ ਆਗਿਆ ਤੋਂ ਬਿਨਾਂ ਅੱਗੇ ਵਗ ਜਾਂਦੀਆਂ ਹੁੰਦੀਆਂ ਹੁਣ ਜੋ ਕਮਾਂਡਰ ਹਦਾਇਤ ਕਰਦੇ ਆ ਫੌਜਾਂ ਉਵੇਂ ਹੀ ਕਰਦੀਆਂ ਹੁੰਦੀਆਂ ਆਪਾਂ ਸਾਰੇ ਇਸ ਸੰਘਰਸ਼ ਦੇ ਸਿਪਾਹੀ ਐ ਮੈਂ ਵੀ ਤੁਹਾਡੇ ਵਰਗਾ ਜਿਵੇਂ ਸਾਡੇ ਆਗੂ ਕਹਿਣਗੇ ਉੱਥੇ ਮੇਰਾ ਵੀ ਜਰੂਰ ਪਹੁੰਚਣਾ ਸੋ ਧੰਨਵਾਦ ਸਾਰਿਆਂ ਦਾ ਬਾਈ ਆਪਾਂ ਅਮਰਤਪਾਲ ਵਾਲੇ ਮੋਰਚੇ ਦੀ ਵੀ ਤੇ ਆਪਾਂ ਜਿਹੜਾ ਕਿਸਾਨੀ ਦਾ ਮੋਰਚਾ ਨਹੀਂ ਮੈਂ ਕਹੂੰਗਾ ਉਹ ਮੋਰਚਾ ਸਾਡੀ ਹੋੰਦਦਾ ਹੈ ਉਹ ਮੋਰਚਾ ਇੱਥੋਂ ਦੇ ਕਿਸਾਨ ਦਾ ਮਜ਼ਦੂਰ ਦਾ ਦੁਕਾਨਦਾਰ ਦਾ ਆਰਥਿਕੇ ਦਾ ਵਪਾਰੀ ਦਾ ਕਿਉਂਕਿ ਨਿਊ 월ਡ ਆਰਡਰ ਉਹ ਨੀਤੀ ਹੈ ਜਿਹੜੀ ਤੁਹਾਡਾ ਸਭ ਕੁਝ ਦੱਬ ਲੈਣਾ ਤੁਹਾਡੇ ਭੋਜਨ ਤੁਹਾਡੀ ਧਰਤੀ ਤੁਹਾਡੇ ਪਾਣੀ ਤੁਹਾਡੀ ਹਵਾ ਤੱਕ ਉਹਨਾਂ ਨੇ ਆਪਣੇ ਕਬਜ਼ੇ 'ਚ ਕਰ ਲੈਣੀ ਹੈ ਇਸ ਕਰਕੇ ਉਹ ਮੋਰਚਾ ਬਈ ਸਾਰਿਆਂ ਦਾ ਹੈ ਦੁਕਾਨਦਾਰੋਂ ਤੁਹਾਨੂੰ ਵੀ ਪੀਲ ਹੈ ਬਾਈ ਕਿ ਆਪਾਂ ਕਹੀ ਜਾਂਦੇ ਉੱਥੇ ਕੱਲੇ ਕਿਸਾਨ ਐ ਮਸਪੀ ਲੜ ਰਹੇ ਹੈ ਨਹੀਂ ਆ ਵੱਡੇ ਵੱਡੇ ਮਾਲ ਖੁੱਲ ਗਏ ਛੋਡੇ ਬਾਜ਼ਾਰ ਖਾ ਗਏ ਛੋਡੀਆਂ ਦੁਕਾਨਾਂ ਖਾ ਗਏ ਛੋਡੇ ਚੁੱਲ੍ਹੇ ਵੱਲੋਂ ਹਟ ਗਏ ਵੱਡੇ ਵੱਡੇ ਮਾਲਾਂ ਦੇ ਨਾਲ ਇਹ ਇਹ ਮਾਲ ਉਹਨਾਂ ਕਾਰਪਟਾਂ ਦੀ ਹੈ ਉਹਨਾਂ ਵੱਡੇ ਘਰਾਣਿਆਂ ਦੀ ਹੈ ਆਵਾਨੀਆਂ ਡਾਨੀਆਂ ਟਾਟੀਆਂ ਮਿਰਲਿਆਂ ਦੀ ਆ ਡੀਮਾਰਟ ਖੁੱਲ ਗਿਆ ਜੀ ਆ ਰੇਲयंस ਮਾਰਕੀਟ ਖੁੱਲ ਗਈ ਜੀ ਕਿੰਨੀਆਂ ਦੁਕਾਨਾਂ ਖਾ ਗਈ ਇਹ ਕਿੰਨੇ ਇਹਨਾਂ ਨੇ ਖਾਲੀ ਕਰਤੇ ਬਾਜ਼ਾਰ ਇਸ ਕਰਕੇ ਬਾਈ ਤੁਹਾਨੂੰ ਬੇਨਤੀ ਆ ਸਾਰੇ ਇਸ ਮੋਰਚੇ ਦਾ ਹਿੱਸਾ ਬਣੋ ਮਜ਼ਦੂਰਾਂ ਨੂੰ ਬੇਨਤੀ ਕਰਦਾ ਤੁਸੀਂ ਵੀ ਟਾਈਮ ਕੱਢ ਕੇ ਜਾਇਆ ਕਰੋ ਤੁਹਾਡੀ ਵੀ ਗੱਲ ਹੋ ਰਹੀ ਹੈ ਬਾਈ ਉਥੇ 700 ਰੁਪਏ ਨਰੇਗਾ ਦੀ ਦਿਹਾੜੀ ਦੀ ਗੱਲ ਚੱਲੀ ਹੈ ਕੱਲੇ ਕਿਸਾਨਾਂ ਦਾ ਨਹੀਂ ਨਾਲ ਮਜ਼ਦੂਰਾਂ ਦੇ ਕਰਜ਼ੇ ਮਾਫੀ ਦੀ ਵੀ ਗੱਲ ਚੱਲੀ ਹੈ ਇਹ ਦਫਾੜ ਕਰਦੇ ਆ ਪਾੜਦੇ ਆ ਇਹ ਫਲਾਣਿਆਂ ਦਾ ਮੋਰਚਾ ਜੀ ਇਹ ਫਲਾਣਿਆਂ ਦਾ ਨਹੀਂ ਮੈਂ ਫੇਰ ਕਹਿੰਦਾ ਇੱਥੇ ਜਿਹੜਾ ਬੰਦਾ ਸਾਹ ਲੈਂਦਾ ਹੈ ਇਹ ਮੋਰਚਾ ਉਸ ਬੰਦੇ ਦਾ ਹੈ ਜਿਹੜੇ ਬੰਦੇ ਨੂੰ ਆਪਣੀ ਆਜ਼ਾਦੀ ਪਿਆਰੀ ਹੈ ਜਿਹੜੇ ਬੰਦੇ ਨੂੰ ਆਪਣੇ ਸਵੈਮਾਨ ਪਿਆਰਾ ਹੈ ਜਿਹੜਾ ਬੰਦਾ ਆਪਣੀ ਮਰਜ਼ੀ ਦਾ ਖਾਣਾ ਪੀਣਾ ਪਹਿਨਣਾ ਚਾਹੁੰਦਾ ਹੈ ਆਪਣੀ ਇੱਜ਼ਤ ਵਾਲੀ ਜ਼ਿੰਦਗੀ ਜਿਉਣਾ ਚਾਹੁੰਦਾ ਹੈ ਇਹ ਹੋਰ ਚਾ ਉਸ ਬੰਦੇ ਦਾ ਤੇ ਇਹ ਨਹੀਂ ਚਾਹੁੰਦੇ ਇਹ ਕਹਿੰਦੇ ਅਸੀਂ ਦੱਬ ਲਾਂਗੇ ਸਾਰਾ ਕੁਝ ਅਸੀਂ ਪੂਰੇ ਪੂਰਾ ਦੁਨੀਆ ਦਾ ਕਾਰਪੋਰੇਟ WTO ਰਾਹੀਂ ਗੈਟ ਰਾਹੀਂ ਨਵ ਬਲ ਦਾ ਆਰਡਰ ਰਾਹੀਂ ਪੂਰੀ ਦੁਨੀਆ ਦੇ ਉੱਤੇ ਕਿਵੇਂ ਕਬਜ਼ਾ ਕਰਨਾ ਚਾਹੁੰਦੇ ਆ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਚਾਹੁੰਦੇ ਆ ਇਸ ਕਰਕੇ ਇਹ ਮੋਰਚਾ ਸਭ ਦਾ ਸਾਂਝਾ ਬਣਦਾ ਜਿਹੜੇ ਨੌਜਵਾਨ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ ਜਿਹੜੇ ਪਿਛਲੇ 7-8 ਦਿਨਾਂ ਤੋਂ ਭੁੱਖ ਹੜਤਾਲ ਤੇ ਆ ਉਹਨਾਂ ਵਿੱਚੋਂ ਬਹੁਤਿਆਂ ਦੀ ਹਾਲਤ ਜਿਹੜੀ ਗੰਭੀਰ ਬਣੀ ਹੋਈ ਆ ਤੇ 30 ਸਾਡੇ ਜਿਹੜੇ ਨੌਜਵਾਨ ਆ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਆ ਤੇ ਉਹਨਾਂ ਸਾਰੇ ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਮੁਰੇ ਜਿਹੜੇ ਭੁਖ ਹੜਤਾਲ ਤੇ ਬੈਠੇ ਆ। ਸੋ ਮੇਰਾ ਵੀਰ ਬੇਨਤੀ ਆ ਅਸੀਂ ਕੱਲ ਨੂੰ 24 ਤਰੀਕ ਨੂੰ ਅੰਮ੍ਰਿਤਸਰ ਜਿਹੜਾ ਬੰਦੀ ਸਿੰਘਾਂ ਦੇ ਲਈ ਮੋਰਚਾ ਲੱਗਿਆ ਭੁਖ ਹੜਤਾਲ ਤੇ ਬੈਠੇ ਜਿਹੜੇ ਉਹਨਾਂ ਦੇ ਪਰਿਵਾਰ ਆ ਉਹਨਾਂ ਕੋਲੇ ਪਹੁੰਚ ਰਹੇ ਆ। ਸੋ ਮੇਰੀ ਅਪੀਲ ਆ ਭਾਈ ਸਮੁੱਚੀ ਸਿੱਖ ਸੰਗਤ ਦੇ ਅੱਗੇ ਖਾਸ ਤੌਰ ਤੇ ਨੌਜਵਾਨਾਂ ਦੇ ਅੱਗੇ ਕਿ ਯਾਰ ਸਾਡਾ ਫਰਜ ਬਣਦਾ ਜਿਹੜੇ ਬੰਦੇ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਤੁਰੇ ਸੀ ਸਾਡੇ ਹੱਕਾਂ ਦੀ ਗੱਲ ਕਰਦੇ ਸੀ ਸਾਡੀ ਜਵਾਨੀ ਨੂੰ ਚਟਿਆਂ ਤੋਂ ਦੂਰ ਕੀਤਾ ਸਾਡੀ ਜਵਾਨੀ ਸਿੱਖੀ ਦੇ ਰਾਹ ਤੋਰੀ ਸਾਡੀ ਜਵਾਨੀ ਨੂੰ ਇਤਿਹਾਸ ਨਾਲ ਜੋੜਿਆ ਉਹ ਨੌਜਵਾਨਾਂ ਨੂੰ ਚੱਕ ਕੇ ਐਨਐਸਏ ਲਾਗੇ ਡਿਬਰੂਗੜ੍ਹ ਸਿਰ ਤਾਂ ਸਾਲ ਹੋ ਗਿਆ ਉਹ ਨੌਜਵਾਨ ਹਲੇ ਉੱਥੇ ਬੈਠੇ ਐ ਤੇ ਉੱਤੋਂ ਉਹਨਾਂ ਦੀ ਐਨਐਸਏ ਜਿਹੜੀ ਹੋਰ ਵਧਾਉਣ ਦੇ ਲਈ ਨਵੀਆਂ ਤੋਂ ਨਵੀਆਂ ਚਾਲਾਂ ਜਿਹੜੀ ਸਰਕਾਰ ਚੱਲ ਰਹੀ ਹੈ ਕਿ ਇਹਨਾਂ ਕੋਲੇ ਜੀ ਕੈਮਰੇ ਮਿਲੇ ਆ ਜੀ ਮੋਬਾਈਲ ਮਿਲੇ ਆ ਜੀ ਜਦੋਂ ਕਿ ਉਹਨਾਂ ਦੇ ਪੱਖਿਆਂ ਦੇ ਵਿੱਚ ਉਹਨਾਂ ਦੇ ਬਲਮਾਂ ਦੇ ਵਿੱਚ ਉਹਨਾਂ ਦੇ ਗੁਦਰਖਾਨਿਆਂ ਦੇ ਵਿੱਚ ਸਰਕਾਰ ਨੇ ਜਿਹੜੇ ਹਿਡਨ ਕੈਮਰੇ ਹੁੰਦੇ ਆ ਗੁਪਤ ਕੈਮਰੇ ਹੁੰਦੇ ਆ ਰਿਕਾਰਡਿੰਗ ਵਾਲੇ ਵੀਡੀਓ ਵਾਲੇ ਉਹ ਲਾਏ ਜਦੋਂ ਉਹਨਾਂ ਨੇ ਵਿਰੋਧ ਕੀਤਾ ਤਾਂ ਚੱਕ ਕੇ ਉਲਟਾ ਲਜਾ ਮੌਰੇ ਸਿਰ ਮੜਤਾ ਕਹਾਣੀ ਬੜੀ ਸਾਫ਼ ਆ ਵੀ ਉਹਨਾਂ ਨੂੰ ਹੋਰ ਲੰਮਾ ਸਮਾਂ ਕਿਵੇਂ ਲਮਕਾਉਣਾ ਜੇਲ੍ਹ ਦੇ ਵਿੱਚ ਜਾਂ ਕਿਵੇਂ ਕੋਈ ਪਤਾ ਨਹੀਂ ਉਹਨਾਂ ਦੇ ਕੋਈ ਖਾਣ ਪੀਣ ਦੇ ਵਿੱਚ ਕੋਈ ਸਲੋਪ ਪਾਇਆ ਜਾਂ ਕੋਈ ਜ਼ਹਿਰ ਮਲਾ ਦਿੱਤੀ ਜਾਂ ਬਤੇ ਹੌਲੀ ਹੌਲੀ ਕਹਿ ਦਿੰਦੇ ਜੀ ਬੰਦੇ ਬਿਮਾਰ ਹੋ ਗਏ ਅੱਗੇ ਆਈ ਸਾਡੇ ਬੰਦਿਆਂ ਨੂੰ ਇਹ ਮਾਰਦੇ ਆਏ ਆ ਸੋ ਭਰਾਵੋ ਆਪਾਂ ਉਸ ਵੇਲੇ ਵੀ ਇਹ ਕਤਾਹੀ ਕੀਤੀ ਸੀ ਮੈਂ ਤਾਂ ਉਸ ਵੇਲੇ ਵੀ ਪਟਿਆ ਸੀ 18 ਮਾਰਚ ਦੀ ਗੱਲ ਹੈ 19 ਮਾਰਚ ਨੂੰ ਮੈਂ ਰੋਲਾ ਪਾਇਆ ਸੀ ਪੰਜਾਬ ਦੇ ਲੋਕ ਉੱਠ ਖੜੋ ਤੁਹਾਨੂੰ ਕੱਲੇ ਕੱਲੇ ਨੂੰ ਨਖੇੜ ਕੇ ਕੁੱਟਣਗੇ ਮਾਰਨਗੇ ਜਿਲਾ ਸਿੱਟਣਗੇ ਪਰ ਨਹੀਂ ਭਾਈ ਉਦੋਂ ਵੀ ਆਪਾਂ ਘਰਾਂ ਦੇ ਕੁੰਡੇ ਲਾ ਲਈ ਸੀ